ਸੋ ਚੋਰਾਂ ਦੇ ਅੰਦਰ ਖੌਫ ਬਿਲਕੁਲ ਖਤਮ ਹੋ ਚੁੱਕਿਆ ਹੈ। ਦੇਖੋ ਕਿਵੇਂ ਦਿਨ ਦਿਹਾੜੇ ਚੋਰੀਆਂ ਕਰਦੇ ਆ। ਇਹ ਤਸਵੀਰ ਤੁਹਾਨੂੰ ਦਿਖਾਵਾਂਗੇ ਜਿੱਥੇ ਦਿਨ ਦਿਹਾੜੇ ਇੱਕ ਚੋਰ ਆਉਂਦਾ ਔਰ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ ਹੈਗਾ। ਬਠਿੰਡਾ ਦੀ ਇਹ ਤਸਵੀਰਾਂ ਨੇ ਹਾਜੀ ਰਤਨ ਇਲਾਕੇ ਦੀਆਂ, ਜਿੱਥੇ ਦੁਪਹਿਰ ਦੇ 4 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਇਹ ਲੜਕਾ ਜਿਸ ਦੀ ਉਮਰ ਤਕਰੀਬਨ 18 ਤੋਂ 20 ਸਾਲ ਦੀ ਦੇਖਣ ਦੇ ਵਿੱਚ ਜਾਪਦੀ ਹੈ, ਤਾਂ ਇਸ ਗਲੀ ਦੇ ਵਿੱਚ ਐਂਟਰ ਕਰਦਾ ਹੈ ਔਰ ਅੱਗੇ ਨਿਕਲ ਜਾਂਦਾ ਹੈ। ਇਹ ਦੇਖਣ 'ਚ ਇਹ ਲੱਗ ਰਿਹਾ ਕਿ ਇਹ Splender ਨੂੰ ਜਿਹੜਾ ਚੱਕਣ ਆਇਆ ਔਰ ਪਹਿਲਾਂ ਤੋਂ ਹੀ ਸ਼ਾਇਦ ਇਸ ਨੂੰ ਇਸ ਗੱਲ ਬਾਰੇ ਪਤਾ ਹੈ ਔਰ ਕਾਫੀ ਟਾਈਮ ਤੋਂ ਦੇਖ ਰਿਹਾ। ਸੋ ਇਹ ਕਿਆਸ ਲਗਾ ਸਕਦੇ ਹਾਂ, ਪਰ ਇਹ ਜਦੋਂ ਅੱਗੇ ਤੱਕ ਜਾਂਦਾ ਹੈ ਤਾਂ ਉਸ ਤੋਂ ਬਾਅਦ ਵਾਪਸ ਆਉਂਦਾ ਹੈ ਤੇ ਉਸ ਤੋਂ ਬਾਅਦ ਉਸ Splender ਤੇ ਬੈਠ ਜਾਂਦਾ ਹੈ, ਤਾਂ ਹੌਲੀ ਕੁ ਦੇਣੀ ਥੋੜਾ ਜਿਹਾ ਟਾਈਮ ਬੈਠਦਾ ਔਰ ਉਸ ਤੋਂ ਬਾਅਦ ਇਹ ਉਹ ਮੋਟਰਸਾਈਕਲ ਦਾ ਲੌਕ ਤੋੜ ਕੇ ਇਸ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ। ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇੱਕ ਛੋਟੀ ਛੋਟੀ ਉਮਰ ਦੇ ਨੌਜਵਾਨ ਦੇਖੋ ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹੈ। ਹੋ ਸਕਦਾ ਨਸ਼ੇ ਦੀ ਪੂਰਤੀ ਲਈ ਇਹ ਸਭ ਕਰਦਾ ਹੋਵੇ, ਕਿਉਂਕਿ ਬਹੁਤ ਸਾਰੇ ਨੌਜਵਾਨ ਇਸੇ ਤਰ੍ਹਾਂ ਹੀ ਕਰਦੇ ਆ, ਬੇਰੁਜ਼ਗਾਰ ਨੇ ਤਾਂ ਚੋਰੀਆਂ ਵੱਲ ਕਰਨ ਲੱਗ ਜਾਂਦੇ ਨੇ, ਚੋਰੀਆਂ ਵਾਲੇ ਪਾਸੇ ਆ ਜਾਂਦੇ ਨੇ। ਤਾਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਾਈ ਗਈ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਇਸ ਚੋਰ ਦਾ ਪਤਾ ਲਗਾ ਕੇ ਇਸ ਨੂੰ ਫੜ ਲਿਆ ਜਾਏਗਾ। ਪਰ ਬਹੁਤ ਹੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਦਿਨ ਦਿਹਾੜੇ ਹੁਣ ਤੁਹਾਡੇ ਵਹੀਕਲ ਵੀ ਤੁਹਾਡੇ ਘਰਾਂ ਦੇ ਬਾਹਰ ਖੜੇ ਸੇਫ ਨਹੀਂ ਹੈਗੇ, ਚੋਰ ਆਉਂਦੇ ਨੇ ਤੇ ਚੋਰੀ ਕਰਕੇ ਲੈ ਜਾਂਦੇ ਨੇ। ਸੋ ਚੋਰਾਂ ਦੇ ਅੰਦਰ ਖੌਫ ਬਿਲਕੁਲ ਖਤਮ ਹੋ ਚੁੱਕਿਆ ਹੈ। ਦੇਖੋ ਕਿਵੇਂ ਦਿਨ ਦਿਹਾੜੇ ਚੋਰੀਆਂ ਕਰਦੇ ਆ। ਇਹ ਤਸਵੀਰ ਤੁਹਾਨੂੰ ਦਿਖਾਵਾਂਗੇ ਜਿੱਥੇ ਦਿਨ ਦਿਹਾੜੇ ਇੱਕ ਚੋਰ ਆਉਂਦਾ ਔਰ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ ਹੈਗਾ। ਬਠਿੰਡਾ ਦੀ ਇਹ ਤਸਵੀਰਾਂ ਨੇ ਹਾਜੀ ਰਤਨ ਇਲਾਕੇ ਦੀਆਂ, ਜਿੱਥੇ ਦੁਪਹਿਰ ਦੇ 4 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਇਹ ਲੜਕਾ ਜਿਸ ਦੀ ਉਮਰ ਤਕਰੀਬਨ 18 ਤੋਂ 20 ਸਾਲ ਦੀ ਦੇਖਣ ਦੇ ਵਿੱਚ ਜਾਪਦੀ ਹੈ, ਤਾਂ ਇਸ ਗਲੀ ਦੇ ਵਿੱਚ ਐਂਟਰ ਕਰਦਾ ਹੈ ਔਰ ਅੱਗੇ ਨਿਕਲ ਜਾਂਦਾ ਹੈ। ਇਹ ਦੇਖਣ 'ਚ ਇਹ ਲੱਗ ਰਿਹਾ ਕਿ ਇਹ Splender ਨੂੰ ਜਿਹੜਾ ਚੱਕਣ ਆਇਆ ਔਰ ਪਹਿਲਾਂ ਤੋਂ ਹੀ ਸ਼ਾਇਦ ਇਸ ਨੂੰ ਇਸ ਗੱਲ ਬਾਰੇ ਪਤਾ ਹੈ ਔਰ ਕਾਫੀ ਟਾਈਮ ਤੋਂ ਦੇਖ ਰਿਹਾ। ਸੋ ਇਹ ਕਿਆਸ ਲਗਾ ਸਕਦੇ ਹਾਂ, ਪਰ ਇਹ ਜਦੋਂ ਅੱਗੇ ਤੱਕ ਜਾਂਦਾ ਹੈ ਤਾਂ ਉਸ ਤੋਂ ਬਾਅਦ ਵਾਪਸ ਆਉਂਦਾ ਹੈ ਤੇ ਉਸ ਤੋਂ ਬਾਅਦ ਉਸ Splender ਤੇ ਬੈਠ ਜਾਂਦਾ ਹੈ, ਤਾਂ ਹੌਲੀ ਕੁ ਦੇਣੀ ਥੋੜਾ ਜਿਹਾ ਟਾਈਮ ਬੈਠਦਾ ਔਰ ਉਸ ਤੋਂ ਬਾਅਦ ਇਹ ਉਹ ਮੋਟਰਸਾਈਕਲ ਦਾ ਲੌਕ ਤੋੜ ਕੇ ਇਸ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ। ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇੱਕ ਛੋਟੀ ਛੋਟੀ ਉਮਰ ਦੇ ਨੌਜਵਾਨ ਦੇਖੋ ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹੈ। ਹੋ ਸਕਦਾ ਨਸ਼ੇ ਦੀ ਪੂਰਤੀ ਲਈ ਇਹ ਸਭ ਕਰਦਾ ਹੋਵੇ, ਕਿਉਂਕਿ ਬਹੁਤ ਸਾਰੇ ਨੌਜਵਾਨ ਇਸੇ ਤਰ੍ਹਾਂ ਹੀ ਕਰਦੇ ਆ, ਬੇਰੁਜ਼ਗਾਰ ਨੇ ਤਾਂ ਚੋਰੀਆਂ ਵੱਲ ਕਰਨ ਲੱਗ ਜਾਂਦੇ ਨੇ, ਚੋਰੀਆਂ ਵਾਲੇ ਪਾਸੇ ਆ ਜਾਂਦੇ ਨੇ। ਤਾਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਾਈ ਗਈ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਇਸ ਚੋਰ ਦਾ ਪਤਾ ਲਗਾ ਕੇ ਇਸ ਨੂੰ ਫੜ ਲਿਆ ਜਾਏਗਾ। ਪਰ ਬਹੁਤ ਹੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਦਿਨ ਦਿਹਾੜੇ ਹੁਣ ਤੁਹਾਡੇ ਵਹੀਕਲ ਵੀ ਤੁਹਾਡੇ ਘਰਾਂ ਦੇ ਬਾਹਰ ਖੜੇ ਸੇਫ ਨਹੀਂ ਹੈਗੇ, ਚੋਰ ਆਉਂਦੇ ਨੇ ਤੇ ਚੋਰੀ ਕਰਕੇ ਲੈ ਜਾਂਦੇ ਨੇ।